ਹੁੰਦਾ ਸੀ। ਉਦੋਂ ਨਾ ਕੋਈ ਨੈੱਟ ਤੇ ਮੋਬਾਈਲ ਹੁੰਦਾ ਸੀ, ਉਹ ਜ਼ਿੰਦਗੀ ਦਾ ਵੱਖਰਾ ਹੀ ਸਟਾਈਲ ਹੁੰਦਾ ਸੀ। ਉਦੋਂ ਨਾ ਕੋਈ ਨੈੱਟ ਤੇ ਮੋਬਾਈਲ ਹੁੰਦਾ ਸੀ, ਉਹ ਜ਼ਿੰਦਗੀ ਦਾ ਵੱਖਰਾ ਹੀ ਸਟਾਈਲ ਹੁੰਦਾ ਸੀ। ਐਤਵਾਰ ਸੱਤ ਸੁਬਾਹ ਦੇਖਣੀ ਰੰਗੋਲੀ, ਇੱਕੋ ਇੱਕ ਟੀਵੀ ਮੂਹਰੇ ਚਾਲੀਆਂ ਦੀ ਟੋਲੀ, ਕਿਉਂਕਿ ਸਭ ਦੀ ਪਸੰਦ ਤਾਂ ਰਮਾਇਣ ਹੁੰਦਾ ਸੀ। ਉਹ ਜ਼ਿੰਦਗੀ ਦਾ ਵੱਖਰਾ ਹੀ ਸਟਾਈਲ ਹੁੰਦਾ ਸੀ। ਉਦੋਂ ਨਾ ਕੋਈ ਨੈੱਟ ਤੇ ਮੋਬਾਈਲ ਹੁੰਦਾ ਸੀ, ਜ਼ਿੰਦਗੀ ਦਾ ਵੱਖਰਾ ਹੀ ਸਟਾਈਲ ਹੁੰਦਾ ਸੀ। ਸਾਂਝੇ ਚੁੱਲ੍ਹੇ ਸਾਂਝੀ ਖੇਤੀ, ਸਾਂਝੇ ਚੁੱਲ੍ਹੇ ਸਾਂਝੀ ਖੇਤੀ, ਹੱਸ ਖੇਲਦੇ, ਚੁੰਗ ਬੂਰੀਆਂ ਅਖਾੜਿਆਂ 'ਚ ਡੰਡ ਪੇਲਦੇ। ਸਾਂਝੇ ਚੁੱਲ੍ਹੇ ਸਾਂਝੀ ਖੇਤੀ, ਹੱਸ ਖੇਲਦੇ, ਚੁੰਗ ਬੂਰੀਆਂ ਅਖਾੜਿਆਂ 'ਚ ਡੰਡ ਪੇਲਦੇ। ਰੱਬ ਸੀ ਦਿਲਾਂ 'ਚ ਨਾ ਕੋਈ ਮੈਲ ਹੁੰਦਾ ਸੀ, ਜ਼ਿੰਦਗੀ ਦਾ ਵੱਖਰਾ ਹੀ ਸਟਾਈਲ ਹੁੰਦਾ ਸੀ। ਉਦੋਂ ਨਾ ਕੋਈ ਨੈੱਟ ਤੇ ਮੋਬਾਈਲ ਹੁੰਦਾ ਸੀ, ਜ਼ਿੰਦਗੀ ਦਾ ਵੱਖਰਾ ਹੀ ਸਟਾਈਲ ਹੁੰਦਾ ਸੀ। ਹਾੜ ਦਾ ਮਹੀਨਾ ਵੀ ਉਹ ਕਾਲਜਾ ਸੀ ਠਾਰਦਾ, ਚਾਣਚੱਕ ਆਉਂਦਾ ਜਦੋਂ ਖਤ ਸੋਹਣੇ ਯਾਰ ਦਾ। ਹਾੜ ਦਾ ਮਹੀਨਾ ਵੀ ਹੈ ਕਾਲਜਾ ਸੀ ਠਾਰਦਾ, ਉਹ ਚਾਣਚੱਕ ਆਉਂਦਾ ਜਦੋਂ ਖਤ ਸੋਹਣੇ ਯਾਰ ਦਾ। ਨਸ਼ਾ ਸੱਜਣਾ ਦਾ ਵਾਧੂ ਨਾ ਕੋਈ ਵੈਰ ਹੁੰਦਾ ਸੀ, ਜ਼ਿੰਦਗੀ ਦਾ ਵੱਖਰਾ ਹੀ ਸਟਾਈਲ ਹੁੰਦਾ ਸੀ। ਉਦੋਂ ਨਾ ਕੋਈ ਨੈੱਟ ਤੇ ਮੋਬਾਈਲ ਹੁੰਦਾ ਸੀ, ਜ਼ਿੰਦਗੀ ਦਾ ਵੱਖਰਾ ਹੀ ਸਟਾਈਲ ਹੁੰਦਾ ਸੀ। ਕਿਤੇ ਘੁੰਮਦੀ ਸੀ ਗਿੱਧੇ 'ਚ ਪੰਜਾਬਣ ਦੀ ਅੱਡੀ, ਕਿਤੇ ਪੈਂਦੀ ਪੱਟਾਂ ਮਾਰ ਥਾਪੀ ਪੈਂਦੀ ਸੀ ਕਬੱਡੀ। ਕਿਤੇ ਘੁੰਮਦੀ ਸੀ ਗਿੱਧੇ 'ਚ ਪੰਜਾਬਣ ਦੀ ਅੱਡੀ, ਕਿਤੇ ਪੱਟਾਂ ਉੱਤੇ ਮਾਰ ਥਾਪੀ ਪੈਂਦੀ ਸੀ ਕਬੱਡੀ। ਨਾ ਕੋਈ ਚਿੱਟਿਆਂ ਦਾ ਚੰਦਰਾ ਚੁੜੈਲ ਹੁੰਦਾ ਸੀ, ਜ਼ਿੰਦਗੀ ਦਾ ਵੱਖਰਾ ਹੀ ਸਟਾਈਲ ਹੁੰਦਾ ਸੀ। ਉਦੋਂ ਨਾ ਕੋਈ ਨੈੱਟ ਤੇ ਮੋਬਾਈਲ ਹੁੰਦਾ ਸੀ, ਜ਼ਿੰਦਗੀ ਦਾ ਵੱਖਰਾ ਹੀ ਸਟਾਈਲ ਹੁੰਦਾ ਸੀ। ਰਾਜੂ ਅੱਜ ਵਾਂਗੂ ਜ਼ਿੰਦਗੀ ਨਹੀਂ ਸੀ ਉਲਝੀ, ਪੈਸੇ ਉਲਝਾਤੀ ਸਾਰੀ ਤਾਣੀ ਸੁਲਝੀ। ਉਹ ਰਾਜੂ ਅੱਜ ਵਾਂਗੂ ਜ਼ਿੰਦਗੀ ਨਹੀਂ ਸੀ ਉਲਝੀ, ਸਾਂਝ ਪਿਆਰਾਂ ਵਾਲੀ ਭੁੱਲ ਕੇ ਨਾ ਭੁੱਲਦੀ। ਕਦੇ ਹੰਢਿਆਏ 'ਚ ਵੀ ਪਾਉਂਦਾ ਮੋਰ ਪੈਲ ਹੁੰਦਾ ਸੀ, ਜ਼ਿੰਦਗੀ ਦਾ ਵੱਖਰਾ ਹੀ ਸਟਾਈਲ ਹੁੰਦਾ ਸੀ। ਉਦੋਂ ਨਾ ਕੋਈ ਨੈੱਟ ਤੇ ਮੋਬਾਈਲ ਹੁੰਦਾ ਸੀ, ਪਰ ਜ਼ਿੰਦਗੀ ਦਾ ਵੱਖਰਾ ਹੀ ਸਟਾਈਲ ਹੁੰਦਾ ਸੀ, ਜ਼ਿੰਦਗੀ ਦਾ ਵੱਖਰਾ ਹੀ ਸਟਾਈਲ ਹੁੰਦਾ ਸੀ। ਦੋਸਤੋ, ਜੇ ਲਾਈਨਾਂ ਪਸੰਦ ਆਈਆਂ ਤਾਂ ਇਹਨੂੰ ਸ਼ੇਅਰ ਕਰਨੀ ਅੱਗੇ। ਧੰਨਵਾਦ ਜੀ।